ਪਿਛਲੇ ਦਿਨੀਂ ਪੰਜਾਬ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕਰਦੇ ਹੋਏ ਨਸ਼ਿਆਂ ਦੇ ਵਿਰੁੱਧ ਇੱਕ ਬਹੁਤ ਵੱਡੇ ਜੰਗ ਦਾ ਐਲਾਨ ਕੀਤਾ ਗਿਆ। ਯੁੱਧ ਨਸ਼ਿਆਂ ਦੇ ਵਿਰੁੱਧ, ਉਹਦੀ ਸ਼ੁਰੂਆਤ ਪੰਜਾਬ 'ਚ ਹੋਈ ਆ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਮੈਨੂੰ ਇਸ ਕਮੇਟੀ ਦਾ ਮੁਖੀ ਬਣਾਇਆ ਗਿਆ, ਜੋ ਸਬ ਕਮੇਟੀ ਦਾ ਗਠਨ ਕੀਤਾ ਗਿਆ, ਜਿਹਦੇ ਵਿੱਚ ਮੇਰੇ ਨਾਲ ਚਾਰ ਕੈਬਨਿਟ ਦੇ ਮੇਰੇ ਮੰਤਰੀ ਸਾਹਿਬਾਨ, ਸਾਥੀ ਸਾਹਿਬਾਨ, ਉਹਨਾਂ ਦੀ ਡਿਊਟੀ ਜਿਹੜੀ ਲਾਈ ਗਈ ਆ। ਪੂਰੇ ਪੰਜਾਬ ਦੇ ਅੰਦਰ ਅਸੀਂ ਜ਼ਿਲ੍ਹਾ ਪੱਧਰ ਤੇ ਜਾ ਕੇ ਮੀਟਿੰਗਾਂ ਕਰ ਰਹੇ ਹਾਂ ਔਰ ਸਾਰਿਆਂ ਨੂੰ ਸਖਤ ਹਦਾਇਤ ਜਾਰੀ ਕੀਤੀ ਆ ਕਿ ਬਿਲਕੁਲ ਨਸ਼ਿਆਂ ਦੇ ਵਿਰੁੱਧ ਜੋ ਯੁੱਧ ਦਾ ਐਲਾਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਗਾ, ਇਹਦੇ ਵਿੱਚ ਜ਼ੀਰੋ ਟੋਲਰੈਂਸ ਆ। ਚਾਹੇ ਕੋਈ ਅਧਿਕਾਰੀ, ਚਾਹੇ ਕੋਈ ਪੋਲੀਟੀਕਲ ਕਲਾਸ ਦਾ ਬੰਦਾ, ਜਿਹੜਾ ਵੀ ਇਸ ਕੰਮ 'ਚ ਪਾਇਆ ਗਿਆ, ਉਹਦੇ ਖਿਲਾਫ ਸਖਤ ਐਕਸ਼ਨ ਹੋਊਗਾ। ਔਰ ਨਸ਼ੇ ਕਰਨ ਵਾਲੇ ਜਿਹੜੇ ਪਰਿਵਾਰ ਨੇ ਜਾਂ ਨਸ਼ੇ ਕਰਨ ਵਾਲਾ ਕੋਈ ਵਿਅਕਤੀ ਆ, ਉਹਦੇ ਨਾਲ ਹਮਦਰਦੀ ਭਰਿਆ ਰਵੱਈਆ ਅਪਣਾ ਕੇ ਉਹਨੂੰ ਤੁਰੰਤ ਹਸਪੀਟਲ 'ਚ ਦਾਖਲ ਕਰਾਇਆ ਜਾਵੇ। ਔਰ ਜਿਹੜਾ drug ਪੈਡਲਰ ਆ, ਜਿਹੜਾ ਨਸ਼ੇ ਵੇਚਦਾ ਗਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਉਹਨੂੰ ਕਿਸੇ ਵੀ ਲੈਵਲ ਤੇ ਬਖਸ਼ਿਆ ਨਹੀਂ ਜਾਊਗਾ, ਕਿਉਂਕਿ ਅੰਤਮ ਦੌਰ 'ਚ ਲੜਾਈ ਦਾਖਲ ਹੋ ਚੁੱਕੀ ਆ। ਪਿਛਲੇ 3 ਸਾਲਾਂ ਤੋਂ ਸਰਕਾਰ ਲਗਾਤਾਰ ਨਸ਼ਿਆਂ ਦੇ ਵਿਰੁੱਧ ਆਪਣਾ ਯਤਨ ਤੇਜ਼ ਕੀਤਾ ਹੋਇਆ ਹੈਗਾ, ਨਸ਼ਿਆਂ ਦੇ ਖਿਲਾਫ ਲੜਾਈ ਲੜ ਰਹੇ ਹਾਂਗੇ ਅਸੀਂ। ਹੁਣ ਜਿਹੜਾ ਮੈਂ ਸਮਝਦਾ ਅੰਤਮ ਵਾਰ, ਆਖਰੀ ਹੱਲਾ ਜਿਹੜਾ ਉਹ ਨਸ਼ਾ ਪੈਡਲਰ ਦੇ ਖਿਲਾਫ ਸ਼ੁਰੂ ਹੋਇਆ ਗਾ। ਪੂਰੇ ਪੰਜਾਬ ਦੇ ਅੰਦਰ ਇੱਕ ਵੱਡਾ ਮਾਹੌਲ ਬਣਿਆ ਹੋਇਆ ਹੈਗਾ। ਜਿੱਥੇ ਵੀ ਕੋਈ ਨਸ਼ਾ ਕਰਦਾ ਮਿਲ ਗਿਆ ਜਾਂ ਨਸ਼ਾ ਵੇਚਣ ਵਾਲਾ ਮਿਲ ਗਿਆ, ਉਹਦੇ ਖਿਲਾਫ ਪੁਲਿਸ ਜਿਹੜੀ ਆ ਉਹ ਸਖਤ ਐਕਸ਼ਨ ਲੈ ਰਹੀ ਆ। ਨਵਾਂਸ਼ਹਿਰ ਡਿਸਟ੍ਰਿਕਟ ਦੇ ਅੰਦਰ 466 ਪਿੰਡ ਨੇਗੇ ਔਰ 466 ਪਿੰਡਾਂ ਦੇ ਅੰਦਰ ਡਿਫੈਂਸ ਦੀਆਂ ਜਿਹੜੀਆਂ ਵਿਲੇਜ ਡਿਫੈਂਸ ਕਮੇਟੀਆਂ ਉਹ ਬਣੀਆਂ ਹੋਈਆਂ ਨੇਗੀਆਂ, ਸੋ ਜਿਹੜੀਆਂ ਕਿ ਇਸ ਨਸ਼ਾ ਰੋਕੂ ਮੁਹਿੰਮ ਦੇ ਅੰਦਰ ਆਪਣਾ ਬਹੁਤ ਐਕਟਿਵ ਰੋਲ ਅਦਾ ਕਰ ਰਹੀਆਂ ਨੇਗੀਆਂ। ਪਿਛਲੇ 3 ਸਾਲਾਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਸਿਰ ਤੋੜ ਯਤਨ ਕਰ ਰਹੇ ਨੇਗੇ, ਲਗਾਤਾਰ ਹਮਲਾ ਬੋਲ ਰਹੇ ਨੇ। ਜਿੰਨੀਆਂ ਰਿਕਵਰੀਆਂ ਪਿਛਲੇ 15 ਸਾਲ 'ਚ ਨਹੀਂ ਹੋਈਆਂ ਸੀਗੀਆਂ, ਓਨੇ 3 ਸਾਲ 'ਚ ਹੋਈਆਂ ਨੇਗੀਆਂ। ਔਰ ਬਹੁਤ ਸਾਰੇ ਨਸ਼ਾ ਤਸਕਰ ਜਿਹੜੇ ਨੇ ਉਹ ਜੇਲ੍ਹਾਂ 'ਚ ਬੰਦ ਨੇਗੇ, ਉਹਨਾਂ ਦੀ ਪ੍ਰਾਪਰਟੀ ਅਟੈਚ ਕੀਤੀ ਗਈ ਆ, ਉਹਨਾਂ ਦੇ ਜਿਹੜੇ ਨੇ ਘਰਾਂ ਦੇ ਜਿਹੜਾ ਹਮਲਾ ਹੋ ਰਿਹਾ ਹੈਗਾ, ਤਾਂ ਕਿ ਪੰਜਾਬ ਦੇ ਅੰਦਰੋਂ ਅਸੀਂ ਨਸ਼ੇ ਨੂੰ ਜੜ੍ਹ ਤੋਂ ਖਤਮ ਕਰ ਸਕੀਏ। ਜਿਹਨੇ ਕੋਈ ਕਿਸੇ ਨੂੰ ਬਖਸ਼ਿਆ, ਕਿਸੇ ਨੂੰ ਛੱਡਿਆ, ਕਿਸੇ ਨੇ ਹਮਦਰਦੀ ਅਪਣਾਈ, ਤਾਂ ਉਹਦੇ ਖਿਲਾਫ ਵੀ ਸਖਤ ਐਕਸ਼ਨ ਹੋਊਗਾ। ਇਸ ਮੁਹਿੰਮ ਦਾ ਸਾਥ ਦਿਓ ਤਾਂ ਕਿ ਆਪਾਂ ਅੰਜਾਮ ਤੱਕ ਇਸ ਮੁਹਿੰਮ ਨੂੰ ਪਹੁੰਚਾ ਸਕੀਏ ਔਰ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾ ਸਕੀਏ। Thank you.